ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਦਾ vlog ਹੈਗਾ ਜੀ, ਅੱਜ ਅਸੀਂ ਆਏ ਹਾਂ ਹਰਿਮੰਦਰ ਸਾਹਿਬ। ਅੱਜ ਅਸੀਂ ਇੱਥੇ ਰਾਤ ਰਵਾਂਗੇ, ਰਾਤ ਦੀ ਸੇਵਾ ਆ ਇੱਥੇ ਲੰਗਰ ਦੇ ਵਿੱਚ ਜਲੇਬਾਂ ਦੀ। ਸੋ ਸਾਰੀ ਫੈਮਿਲੀ ਆਈ ਆ, ਦੂਰ ਤੱਕ ਬੈਠੇ ਨੇ ਸਾਰੇ, ਉੱਧਰ ਤੱਕ। ਅਸੀਂ ਹੈਗੇ ਆ 13-14 ਜਣੇ ਤੇ ਇੱਥੇ ਅਸੀਂ ਲਾਗੇ ਜਿਹੜਾ ਰੂਮ ਆਪਣੇ ਬੁੱਕ ਕਰਾਏ ਆ। ਤੇ ਹੁਣ ਅਸੀਂ ਪ੍ਰਸ਼ਾਦਾ ਛਕ ਕੇ ਤੇ ਚੱਲੇ ਆਂ ਅਸੀਂ ਹਰਿਮੰਦਰ ਸਾਹਿਬ। ਲਓ ਜੀ, ਰਾਤ ਨੂੰ ਆਪਾਂ ਤੁਰ ਪਏ ਸਾਰੇ ਜਣੇ।
ਭੂਜੀ, ਜਿਹੜੇ vlog ਬਣਾਏ ਅਸੀਂ ਇੰਡੀਆ ਆਉਂਦੇ, ਉਹ ਸਾਰੇ ਇੱਕ ਮੂਵੀ 'ਚ ਬਣਾ ਦਿਓ।
ਇੱਕ ਮੂਵੀ ਬਣਾ ਦੇ ਆ ਭੂਜੀ, ਇੱਕ ਮੂਵੀ ਬਣਾ ਦੋ। ਮੂਵੀ ਕਿਹੜੀ ਬਣਾ ਦਾਂ? ਪਾਰਟੀ ਸਾਰੀ ਅੱਗੇ ਜਾਣ ਡਈ ਆਪਣੀ ਤੇ ਠੰਡ ਵੀ ਬੜੀ ਅੱਜ। ਓਹ ਹੋ ਹੋ। ਤੇ ਚਲੋ ਬੱਚੇ। ਵਾਹਿਗੁਰੂ। ਆ ਜਾਓ, ਆ ਜਾਓ। ਚਲੋ, ਚਲੋ, ਚਲੋ ਫੌਜੋ। ਮੈਂ ਨੱਟੀ ਨੇ ਆਪਣਾ ਜੋੜਾ ਵੀ ਵੱਖਰਾ ਹੀ ਜਮ੍ਹਾਂ ਕਰਾ ਲਿਆ ਕਿ ਮੈਨੂੰ ਇਹਨਾਂ ਦੇ ਨਾਲ ਜਾਣਾ ਹੀ ਨਾ ਪਵੇ ਕਿਤੇ।
ਅੱਛਾ।
ਇਹ ਵੀ ਹੋ ਜਾਂਦੇ ਆ ਵੀ ਬੀਬੀਆਂ ਜਿੱਥੇ ਮਰਜ਼ੀ ਨਿਆਣੇ ਲੈ ਕੇ ਤੁਰੀਆਂ ਫਿਰਨ। ਵੇਖੋ ਤੁਸੀਂ ਵੀ ਰਿਸਪੌਂਸਿਬਿਲਟੀ ਬੀਬੀਆਂ ਦੀ ਆ, ਬੰਦਿਆਂ ਦੀ ਕੋਈ ਨਹੀਂ। ਚਲੋ ਕੋਈ ਨਾ, ਇੱਧਰ ਦੀ ਆ ਜਾਓ।
ਸਾਰੇ ਜਣੇ ਬੱਚੇ, ਉਹ ਪੁੱਤ ਧਿਆਨ ਨਾਲ, ਪੈਂਟ ਨਾ ਗਿੱਲੀ ਕਰ ਲਈਂ।
ਵਾਹਿਗੁਰੂ, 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 ਵਾਹਿਗੁਰੂ।
ਇਹਦਾ ਇਸ਼ਨਾਨ ਨਾ ਕਰਾ ਦਈਏ।
ਸ਼ਾਨੂ। ਜੀ, ਆ ਗਏ ਸਾਰੇ ਜਣੇ ਲੰਗਰ ਦੀ ਸੇਵਾ ਕਰਨ।
ਅਸੀਂ ਮਿਰਚਾਂ ਨਾ ਛਿੱਲ ਲਈ, ਜੋ ਵੀ।
ਛਿੱਲੋ, ਛਿੱਲੋ ਮਿਰਚਾਂ, ਮਿਰਚਾਂ ਕੱਟ ਲੋਗੇ ਤੁਸੀਂ?
ਉਹ ਕੱਟਣੇ ਆਉਂਦੇ ਆ। ਹੈਂ? ਚਲੋ, ਪਿਆਜ਼ ਕੱਟਦਾ ਹੁੰਦਾ।
ਕੀ ਲੱਭ ਗਈ? ਤੁਸੀਂ ਲੈਣ ਜਾਓ, ਲੱਭ ਗਈ ਵਿੱਚ ਸੀਗਾ। ਆ ਸਾਰੇ ਇਕੱਠਾ ਕਰੋ, ਨਿੱਕਾ ਨਿੱਕਾ ਇਕੱਠਾ ਕਰੋ।
ਸਾਵਲ ਕਹਿੰਦਾ ਮੈਨੂੰ ਲਸਣ ਛਿੱਲਣਾ ਆ ਗਿਆ। ਉਹ ਤਾਂ ਲੰਗਰਾਂ 'ਚ ਕੰਮ ਕਰੀਏ, ਸਾਰਾ ਕੁਛ ਸੇਵਾ ਕਰੀਏ, ਸਾਰਾ ਕੁਛ ਹੀ ਆ ਜਾਂਦਾ ਕਰਨਾ। ਆਹ ਵੇਖੋ ਸ਼ਾਨ ਕਿੱਡੀ ਵਧੀਆ ਲਸਣ ਛਿੱਲ ਗਿਆ। ਸਾਰੇ ਬੱਚਿਆਂ ਨੇ ਛਿੱਲਣਾ ਸਿੱਖ ਲਿਆ ਅੱਜ।
ਸਾਰਾ ਕਰ ਲਿਆ।
ਸ਼ਾਬਾਸ਼, ਸ਼ਾਬਾਸ਼। ਨਾਮ ਜਪੋ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੋ ਪੁੱਤ, ਸ਼ਾਬਾਸ਼।
ਸਾਰੇ ਤੇ ਲਾਇਆ ਕਰੋ, ਸਾਰੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਚਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਇੱਕ ਮਿੰਟ ਬਾਬਾ ਜੀ।
ਮੇਰੀ ਬਣ ਗਈ ਵੀਡੀਓ ਆਵੇ। ਬੱਚਾ ਨਹੀਂ ਪੀਪਾ। ਵਾਹਿਗੁਰੂ।
ਤੇ ਲੰਗਰ ਹਾਲ 'ਚ ਸੇਵਾ ਕਰਕੇ ਆ ਗਏ ਆਂ ਤੇ ਹੁਣ ਆਪਾਂ ਆਵਾਂਗੇ ਸਵੇਰੇ। ਤੇ ਟਾਈਮ ਹੋ ਗਿਆ 11:30। ਹੁਣ ਅਸੀਂ ਸਵੇਰੇ ਵੇਖੋ, ਜਿੰਨੇ ਵਜੇ ਬੱਚੇ ਉੱਠਣਗੇ, ਓਨੇ ਵਜੇ ਅਸੀਂ ਇੱਥੇ ਪਹੁੰਚਾਂਗੇ।
ਭਾਈ, ਤੇਰੇ ਕੋਲ ਜਾਣੀ ਨਹੀਂ ਪੁੱਤ।
ਇਹ ਖੁੱਲ੍ਹੀ ਆ, ਬਾਹਰ ਨਿਕਲਦੀ ਆ।
ਹਾਂਜੀ, ਇਹਨੂੰ ਦਓ ਹੁਣ।
ਕੀ ਦਵਾਂ?
ਕੋਈ ਨਹੀਂ ਲੈਣੀ।
ਕੀ ਦਵਾਂ ਵੀਰ?
ਮੈਂ ਨਹੀਂ ਲੈਣੀ, ਮੈਂ ਨਹੀਂ ਲੈਣੀ।
ਕਿਹੜੀ?
ਲੱਕੀ।
ਲੱਤੀ। ਕਿਹੜੀ?
ਲੱਕੀ।
ਲੱਕੀ। ਲੱਕੀ ਹੁਣ ਦੇ ਦਿੰਦੇ ਵੀਰ। ਹੁਣ ਕਿਹੜਾ ਸੁਰ ਲਾ ਕੇ ਵਿਖਾ ਪਹਿਲਾਂ। ਆ ਲੈ, ਆ ਵੀਰ, ਆ ਤੇਰਾ ਸਾਈਜ਼ ਹੀ ਠੀਕ ਆ।
ਚੰਗਾ ਸੁਰ, ਚੰਗਾ ਸੁਰ ਲਾਉਂਦਾ ਆ। ਆ ਲਓ।
ਭਾਈ ਵੀਰ ਜੀ, ਸਰ, ਉਹਦੇ ਚ ਬਲੈਕ ਹੀ ਹੋਣਾ ਜੀ, ਬੱਚੇ ਦਾ ਜਲਸਾ ਹੀ ਹੋਣਾ।
ਦੱਸ, ਬਸ ਇਹ ਲੈਣੀ, ਜਿਹੜੀ ਵੇਖ ਲਈ ਉਹੀ ਲੈਣੀ।
ਕਰਕੇ ਬਣਾਓ ਇਹਦੀ ਵੀਡੀਓ ਨੂੰ, ਬਾਅਦ ਚ ਵਿਖਾਓ ਵੱਡੇ ਹੋਏ।
ਕਿਹੜੀ ਲੈਣੀ? ਕੌਣ ਸੀ?
ਉੱਠ ਕੇ ਫੜ।
ਕਿਹੜੀ?
ਨਹੀਂ, ਦੱਸ ਦੋ, ਵਿੱਚ ਵਿੱਚ ਫੜ।
ਉਹ ਕਾਲੀ ਵਾਲੀ।
ਆਹ ਵਾਲੀ।
ਯਾ।
ਲੋ। ਪੂਰੀ ਆਉਂਦੀ ਦੇਖੋ।
ਲੈ ਲਾ।
ਲੈ ਵੀ ਵਧਾਈ ਬਣ ਗਈ ਮੁੰਡਿਆ।
ਤੇਰਾ ਵਿਆਹ ਸਵੇਰੇ।
ਲਓ ਜੀ।
ਆ ਗਈ।
ਐਡੀ ਜੁੱਤੀ ਪਾ ਕੇ ਤੂੰ ਚੱਪਣੀਆਂ ਨਹੀਂ ਤੋੜਦੇ ਪੁੱਤ, ਤੂੰ ਪਾ ਕੇ ਭੱਜਣਾ ਆ। ਲੈ।
ਪਾਪਾ, ਮੈਨੂੰ ਨਿੱਕਾ ਸਾਈਜ਼ ਦੋ।
ਨਹੀਂ ਪੁੱਤ, ਸਾਈਜ਼ ਉਹੀ ਆ ਨਾ, ਬਲੈਕ ਕਲਰ।
ਬਣਾਉਣਾ ਹੁਣ।
ਹੋਰ ਨਹੀਂ ਆ ਕੋਈ ਹੋਰ? ਇੱਕੋ ਹੀ, ਇੱਕੋ ਸਾਈਜ਼।
ਹੁਣ ਉਹਦੇ ਇੱਕ ਵਾਰੀ।
ਬੱਚਿਆਂ ਦਾ ਸਭ ਸੈੱਟ ਹੀ ਆ।
ਲਓ ਸ਼ਾਨੂ, ਤੇਰੇ ਮਿਲੀ ਨਹੀਂ, ਹੁਣ ਕੀ ਕਰਨਾ ਆ? ਹਾਂਜੀ।
ਥੋੜ੍ਹੀ ਵੱਡੀ ਦੋ ਇੱਧਰ ਤੋਂ।
ਮੰਮੀ ਕਹਿੰਦੇ ਆ, ਦਾਦੀ ਜੀ ਕਹਿੰਦੇ ਨਾ ਝੱਟ ਮਰੋੜ ਦੇਣੀ।
ਪਹਿਲਾਂ ਤੇ
ਪਾਉਣੀਆਂ ਹੀ ਨਹੀਂ ਆ।
ਯਾਦ ਨਹੀਂ ਕਰਨੀ ਇਹਨਾਂ ਦੀ।
ਟਾਈਮ ਵੇਸਟ ਕਰਨੇ, ਚਲੋ ਚੱਲੀਏ। ਮੰਮੀ ਕਹਿੰਦੇ ਨਾ ਝੱਟ ਮਰੋੜ ਦੇਣੀ ਆ ਜਾ ਕੇ। ਚਲੋ ਚੱਲੀਏ।
ਜੇ ਲੈਣੀ ਆਪਣੀ ਪਸੰਦ ਦੀ ਤੇ ਲੈ ਲਾ।
ਇਹ ਜੁੱਤੀਆਂ ਵੇਖਣ ਲੱਗ ਪਏ ਆ ਗਏ। ਜਾਣਾ ਸੀ ਰੂਮ 'ਚ ਤੇ ਵੜ ਇੱਧਰ ਗਏ ਆ ਗਏ। ਤੇ ਮਾਂ ਪੁੱਤ ਹੌਲੀ ਹੌਲੀ ਪਿੱਛੇ ਪਿੱਛੇ ਆਉਣ ਡਏ। ਕੌਣ? ਕੌਣ ਡਿੱਗ ਪਿਆ? ਅੱਛਾ, ਲੈ ਲਓ। ਰਾਤ ਨੂੰ 12 ਵਜੇ ਸ਼ਾਪਿੰਗ ਕਰਨ ਡਏ ਜੇ, ਵੇਖੋ ਇਹਨਾਂ ਦੇ ਹਾਲ। ਸਵੇਰੇ ਇਹਨਾਂ ਦੀ ਫਲਾਈਟ ਆ, ਹੁਣ ਸ਼ਾਪਿੰਗ ਹੋਣ ਡਈ। ਇੱਕ ਸ਼ਾਪ ਤੋਂ ਮਸਾਲੇ ਲੈਣੇ, ਉਹ ਵੀ ਬੰਦ ਹੋ ਗਈ ਹੁਣ। ਚਲੋ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਵਡਹੰਸ। ਮਹੱਲਾ ਪੰਜਵਾਂ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਵਾਹਿਗੁਰੂ।
ਜਾ ਸਹਿ ਬਾਤ ਨਾ ਪੁੱਛੀਆ ਅੰਬਾਲੇ, ਤਾ ਬਿਰਥਾ ਜੋਬਨ ਸਭ ਜਾਏ। ਆਸਾ ਮਨਸਾ ਸਭ ਪੂਰੇ।
ਚਾਹ ਉੱਥੇ ਰੱਖਤੀ ਵਿੱਚ ਹੀ, ਇੱਥੇ ਰੱਖਤੀ ਭਾਵੇਂ।
ਲਓ ਜੀ, ਪਹੁੰਚ ਗਏ ਆਪਾਂ ਹੁਣ ਘਰ ਰਾਤ ਰਹਿ ਕੇ। ਸ਼ਾਨੂ ਥੱਕ ਗਿਆ, ਸ਼ਾਨੂ ਸੌਂ ਗਿਆ। ਸ਼ਾਨੂ ਹੁਣ ਚੰਗਾ ਚੰਗਾ ਮਿੱਠਾ ਸੁੱਟਣ ਡਿਆ ਅੰਦਰ ਜਾਂਦੀ ਬਾਰ।
20,000 ਨੂੰ ਤੇ ਕੀ ਹੁੰਦਾ ਮਾਤਾ?
ਹੈ ਨਾ ਸ਼ਾਨੂ?
ਆਹ ਤੇ ਸਾਰੇ 20-20 ਹਜ਼ਾਰ ਹੀ ਪਾਉਂਦੇ,
ਲਓ ਜੀ, ਮਿਲਦੇ ਹਾਂ ਹੁਣ ਕੱਲ ਨੂੰ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹੋ